ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ punjab ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਕੁਛ ਨਹੀਂ ਵੀਰੇ, ਸਿਰ ਤੇ ਹੱਥ ਰੱਖ ਦੇ ਮੈਂ ਬਹੁਤਾ ਆ ਚੱਕੋ ਤੁਸੀਂ ਕੈਂਚੀ ਰਿਬਨ ਕੱਟੋ। ਨਹੀਂ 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 ਵੀਰੇ, ਕਾਹਨੂੰ ਕਾਹਨੂੰ
ਮੈਂ ਕਰ ਲੈਣਾ।
ਐਵੇਂ ਕਰੀ ਜਾਂਦੇ ਨੇ, ਇਹਨਾਂ ਕੋਲ ਵੱਧ ਹੋਣੇ ਆ ਜੀ, ਸਾਡੇ ਕੋਲ ਤਾਂ ਹੈ ਨਹੀਂ। ਤਾਂ ਤੇਲ ਅਸੀਂ ਤਾਂ ਫੋਰਚੂਨਰ ਦਾ ਤੇਲ ਪਵਾਉਣਾ ਹੁੰਦਾ ਜੀ।
ਜਦ ਭਾਈ ਨਾਲ ਵਾਧੂ ਆ,
ਫੋਰਚੂਨਰ ਉਹ ਖੜੀ ਸੀ ਮੇਰੀ ਦਿਲ ਦੋ ਹਜ਼ਾਰ ਦਾ ਤੇਲ ਖਾਂਦੀ।
ਮਾਨ ਸਾਹਿਬ, ਗੂਗਲ ਪੇ ਕਰ ਦਾਂਗੇ ਜੀ ਬਾਅਦ 'ਚ।
ਗੂਗਲ ਪੇ ਵਾਲਾ ਨਹੀਂ ਜੀ, ਇਹ ਤਾਂ ਗਰੀਬ ਆ।
ਨਹੀਂ ਕਰਨਾ ਜੋ ਤੁਹਾਡੀ ਖੁਸ਼ੀ ਹੈ।
ਇਹ ਵਾਹ ਜੀ ਵਾਹ, ਮਾਨ ਸਾਬ੍ਹ ਸਾਰੇ ਹੀ ਦੇ ਦਿਓ!
ਨਾ ਬਹੁਤਾ ਬਹੁਤਾ ਵੀਰੇ, ਇੰਨੇ ਨਾ ਕਰ।
ਬਸ ਬਸ ਬਸ, ਮਜ਼ਾਕ ਕਰਦੇ ਆ ਜੀ, ਤੁਹਾਡਾ ਹੀ ਦਿੱਤਾ ਖਾਂਦੇ ਆ, ਕੋਈ ਗੱਲ ਨਹੀਂ।
ਮੈਂ ਰਹਿਣ ਦੋ ਜੀ ਫਿਰ, ਕੋਈ ਗੱਲ ਨੀ।
ਆਹ ਬੰਦੇ ਤਾਂ ਕੰਜੂਸ ਨੇ ਜੀ, ਇਹਨਾਂ ਦੀ ਤਾਂ ਅਸੀਂ ਮੰਨੀ ਨਹੀਂ, ਨਾ ਮੰਨਣੀ ਆ ਹੁਣ।
ਓ My God,
ਵਾਹ,
ਰੱਬ ਤੁਹਾਨੂੰ ਮੰਤਰੀ ਬਣਾਵੇ।
ਰੀਬਨ ਵੱਡਾ ਦਿਲ ਆ ਸਾਡੇ ਐਮਐਲਏ ਸਾਹਿਬ ਦਾ।
ਰੀਬਨ ਕੱਟੋ, ਇਹ ਗਿਣੇ ਨਹੀਂ।
ਆਹ ਦੇਖੋ, ਮਹਿਲਾ ਵਿੰਗ ਨੂੰ ਵਧੀਆ ਸ਼ਗਨ ਦਿੱਤਾ। Thank you so much once again. ਹੁਣ ਤੁਹਾਡੇ ਲਈ ਟੀਮ ਬਹੁਤ ਵਧੀਆ ਵਰਕ ਕਰੂ ਕਰੂ ਵੀ। ਹਾਂਜੀ। ਸਰਦਾਰ ਗੁਰਦੇਵ ਸਿੰਘ ਦੇਵ ਮਾਨ।
ਦਿਨ ਰਾਤ ਇੱਕ ਦਿਨ ਰਾਤ।